ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Mad Folks Info ਤੇ ਅੱਜ ਅਸੀਂ ਲੈ ਕੇ ਆਏ ਹਾਂ ਪੁਰਾਣੇ ਪੰਜਾਬ ਦੇ ਪੰਜ ਐਸੇ ਅਣਸੁਣੇ ਇਤਿਹਾਸਕ ਤੱਥ ਜੋ ਅਕਸਰ ਕਿਤਾਬਾਂ ਵਿੱਚ ਨਹੀਂ ਮਿਲਦੇ। ਇਹ ਤੱਥ ਪੰਜਾਬ ਦੀਆਂ ਜੜ੍ਹਾਂ ਨੂੰ ਸਮਝਣ ਲਈ ਬਹੁਤ ਜ਼ਰੂਰੀ ਹਨ। ਚਲੋ ਸ਼ੁਰੂ ਕਰੀਏ। ਪਹਿਲਾ ਤੱਥ, 1875 ਵਿੱਚ ਲਾਹੌਰ 'ਚ ਬਣਿਆ ਸੀ ਪੰਜਾਬ ਦਾ ਪਹਿਲਾ ਥੀਏਟਰ। ਇਹ ਸਿਰਫ ਸਾਂਝਾ ਰੰਗਮੰਚ ਨਹੀਂ ਸੀ, ਇਹ ਸਿੱਖਿਆ, ਸਿਆਸਤ ਅਤੇ ਕਲਚਰਲ ਜਾਗਰੂਕਤਾ ਦਾ ਵੀ ਕੇਂਦਰ ਸੀ। ਇੱਥੇ ਕਈ ਨਾਟਕਾਂ ਰਾਹੀਂ ਅੰਗਰੇਜ਼ ਹਕੂਮਤ ਦੇ ਖਿਲਾਫ ਵੀ ਆਵਾਜ਼ ਉਠਾਈ ਗਈ। ਦੂਜਾ ਤੱਥ, ਪੰਜਾਬ ਦੀ ਪਹਿਲੀ ਵੱਡੀ ਯੂਨੀਵਰਸਿਟੀ ਜਾਂ ਕਾਲਜ ਸੀ Government College of Lahore. 1864 ਵਿੱਚ ਬਣੇ ਇਹ ਸਥਾਨ 'ਚੋਂ ਕਈ ਇਨਕਲਾਬੀ, ਵਿਦਵਾਨ ਅਤੇ ਅਫਸਰ ਨਿਕਲੇ। ਇਹ ਇਲਾਕਾ ਪੰਜਾਬੀ ਉੱਚ ਸਿੱਖਿਆ ਦਾ ਜਨਮ ਸਥਾਨ ਸੀ। ਤੀਜਾ ਤੱਥ, ਭਾਈ ਕਾਹਨ ਸਿੰਘ ਨਾਭਾ ਨੇ ਪੰਜਾਬੀ ਭਾਸ਼ਾ ਨੂੰ ਵਿਗਿਆਨਿਕ ਰੂਪ ਦਿੱਤਾ। ਉਹਨਾਂ ਦੀ ਲਿਖੀ ਮਹਾਨ ਕੋਸ਼ 1930 ਵਿੱਚ ਛਪ ਕੇ ਪੰਜਾਬੀ ਗਿਆਨ ਦੀ ਨਵੀਂ ਰਾਹਦਾਰੀ ਖੋਲ੍ਹੀ। ਉਹ ਪੰਜਾਬੀ ਲਿਟਰੇਚਰ ਦੇ ਪਹਿਲੇ ਵਿਗਿਆਨਿਕ ਲੇਖਕ ਮੰਨੇ ਜਾਂਦੇ ਸਨ। ਚੌਥਾ ਤੱਥ, ਬ੍ਰਿਟਿਸ਼ ਪੀਰੀਅਡ ਦੌਰਾਨ ਪੰਜਾਬ ਦੇ ਸ਼ਹਿਰਾਂ ਵਿੱਚ ਦਸਤਾਰ ਬੰਨ੍ਹ ਮੁਕਾਬਲੇ ਕਰਵਾਏ ਜਾਂਦੇ ਸਨ। ਇਹ ਸਿਰਫ ਸੁੰਦਰਤਾ ਦੀ ਗੱਲ ਹੀ ਨਹੀਂ ਸੀ, ਇਹ ਸਨਮਾਨ, ਹੁਨਰ, ਸਾਂਝੀ ਪਛਾਣ ਦੀ ਨਿਸ਼ਾਨੀ ਵੀ ਸੀ। ਪੰਜਵਾਂ ਅਤੇ ਆਖਰੀ ਤੱਥ, 1902 ਵਿੱਚ ਰਜਿੰਦਰ ਕੌਰ ਪੰਜਾਬੀ ਭਾਸ਼ਾ ਦੀ ਪਹਿਲੀ ਮਹਿਲਾ ਸੰਪਾਦਕ ਬਣੀ। ਉਹਨਾਂ ਨੇ ਗੁਰਮੁਖੀ ਅਖਬਾਰ ਰਾਹੀਂ ਪੰਜਾਬੀ ਮਹਿਲਾਵਾਂ ਦੀ ਬੌਧਿਕ ਆਵਾਜ਼ ਉਭਾਰੀ। ਇਹ ਇਤਿਹਾਸਕ ਲਹਿਰ ਅਕਸਰ ਵਿਸਰਜੀ ਜਾਂਦੀ ਹੈ। ਇਹ ਸਨ ਪੁਰਾਣੇ ਪੰਜਾਬ ਦੇ ਪੰਜ ਅਣਸੁਣੇ ਪਰ ਮਹੱਤਵਪੂਰਨ ਇਤਿਹਾਸਕ ਤੱਥ।